ਚੰਗੇ ਤੇ ਮਾੜੇ ਕਰਮਾਂ ਦਾ ਫਲ। ਜੀਵਨ ਵਿੱਚ ਇਨਸਾਨ ਦੇ ਕਰਮ ਹੀ ਉਸਦੀ ਅਸਲ ਪਛਾਣ ਹੁੰਦੇ ਹਨ। ਜਿਸ ਤਰ੍ਹਾਂ ਬੀਜ ਪਾਉਣ 'ਤੇ ਉਹੀ ਫਲ ਮਿਲਦਾ ਹੈ, ਉਸੇ ਤਰ੍ਹਾਂ ਇਨਸਾਨ ਦੇ ਕੀਤੇ ਚੰਗੇ ਜਾਂ ਮਾੜੇ ਕਰਮਾਂ ਦਾ ਫਲ ਵੀ ਉਹਨਾਂ ਦੇ ਅਨੁਸਾਰ ਹੀ ਮਿਲਦਾ ਹੈ। ਇਹ ਨਿਯਮ ਸਿਰਫ਼ ਧਾਰਮਿਕ ਪਾਠਾਂ ਜਾਂ ਧਾਰਾਵਾਂ ਤੱਕ ਸੀਮਤ ਨਹੀਂ, ਪਰ ਜ਼ਿੰਦਗੀ ਦੇ ਹਰ ਪਹਿਲੂ 'ਚ ਸੱਚ ਸਾਬਿਤ ਹੁੰਦਾ ਹੈ। ਇਨਸਾਨ ਜਦੋਂ ਚੰਗੇ ਕੰਮ ਕਰਦਾ ਹੈ, ਦੂਜਿਆਂ ਦੀ ਮਦਦ ਕਰਦਾ ਹੈ, ਸੱਚ ਬੋਲਦਾ ਹੈ, ਮਾਣ ਸਨਮਾਨ ਦਿੰਦਾ ਹੈ, ਤਾਂ ਉਹ ਆਪਣੇ ਆਸ-ਪਾਸ ਇੱਕ ਚੰਗਾ ਵਾਤਾਵਰਨ ਤਿਆਰ ਕਰਦਾ ਹੈ। ਇਹੀ ਚੰਗੇ ਕੰਮ ਉਸਦੇ ਆਪਣੇ ਜੀਵਨ ਵਿੱਚ ਵੀ ਖੁਸ਼ਹਾਲੀ, ਸ਼ਾਂਤੀ ਅਤੇ ਇੱਜ਼ਤ ਦੇ ਰੂਪ ਵਿੱਚ ਵਾਪਸ ਆਉਂਦੇ ਹਨ। ਉਹ ਲੋਕਾਂ ਦੇ ਦਿਲਾਂ ਵਿੱਚ ਵੱਸਦਾ ਹੈ, ਲੋਕ ਉਸਨੂੰ ਪਿਆਰ ਕਰਦੇ ਹਨ ਅਤੇ ਵਕਤ ਆਉਣ 'ਤੇ ਉਸਦੀ ਮਦਦ ਕਰਦੇ ਹਨ। ਉਸ ਦੇ ਉਲਟ ਜੇ ਕੋਈ ਇਨਸਾਨ ਮਾੜੇ ਕੰਮ ਕਰਦਾ ਹੈ, ਝੂਠ ਬੋਲਦਾ ਹੈ, ਧੋਖਾ ਦਿੰਦਾ, ਲੋਕ ਨਫ਼ਰਤ ਜਾਂ ਹਿੰਸਾ ਕਰਦਾ ਹੈ, ਤਾਂ ਸ਼ੁਰੂ ਵਿੱਚ ਚਾਹੇ ਉਹ ਥੋੜ੍ਹੀ ਕਾਮਯਾਬੀ ਮਿਲ ਜਾਵੇ, ਪਰ ਆਖਰਕਾਰ ਉਹ ਆਪਣੇ ਕਰਮਾਂ ਦੇ ਮਾੜੇ ਨਤੀਜੇ ਦੇਖਦਾ ਹੈ। ਲੋਕ ਉਸ ਤੋਂ ਦੂਰ ਭੱਜਦੇ ਹਨ, ਵਿਸ਼ਵਾਸ ਨਹੀਂ ਕਰਦੇ ਅਤੇ ਕਈ ਵਾਰ ਉਸਦੀ ਮਾੜੀ ਸ਼ਕਲ 'ਚ ਸੋਚ ਜਾਂ ਆਦਤ ਉਸਦੇ ਆਪਣੇ ਹੀ ਜੀਵਨ ਨੂੰ ਤਬਾਹ ਕਰ ਦਿੰਦੀ ਹਨ। ਸਾਡੇ ਕਰਮ ਸਾਡੀ ਸੋਚ ਅਤੇ ਇਰਾਦਿਆਂ ਦੱਸਦੇ ਹਨ। ਜੇ ਅਸੀਂ ਦਿਲੋਂ ਚੰਗਾ ਕਰਨ ਦੀ ਕੋਸ਼ਿਸ਼ ਕਰੀਏ ਤਾਂ ਜ਼ਿੰਦਗੀ ਚੰਗੀ ਬਣਾ ਸਕਦੇ ਹਾਂ। ਕਈ ਵਾਰ ਲੋਕ ਕਹਿੰਦੇ ਹਨ ਕਿ ਮੈਂ ਚੰਗਾ ਕਰਦਾ ਹਾਂ, ਪਰ ਮੈਨੂੰ ਫਲ ਨਹੀਂ ਮਿਲਦਾ। ਪਰ ਇਹ ਸਮਝਣਾ ਜ਼ਰੂਰੀ ਹੈ ਕਿ ਕਰਮਾਂ ਦਾ ਫਲ ਤੁਰੰਤ ਨਹੀਂ ਮਿਲਦਾ, ਕਈ ਵਾਰੀ ਸਮਾਂ ਲੱਗਦਾ ਹੈ, ਪਰ ਨਿਸ਼ਚਿਤ ਤੌਰ 'ਤੇ ਮਿਲਦਾ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਆਖਿਆ ਹੈ, ਜੇ ਜਿਹਾ ਬੀਜੇ ਸੋ ਲੁਨੇ, ਕਰਮਾ ਸੰਧੀ ਸਵਾਰ। ਅਰਥਾਤ ਜਿਹੜਾ ਬੀਜ ਜਿਹੜਾ ਬੀਜ ਅਸੀਂ ਪਾਉਂਦੇ ਹਾਂ, ਉਹੀ ਅਸੀਂ ਲੁਣਦੇ ਹਾਂ। ਇਹ ਸਿਰਫ ਕਿਸਾਨ ਦੀ ਗੱਲ ਨਹੀਂ, ਇਹ ਜੀਵਨ ਦੀ ਹਰ ਗੱਲ 'ਤੇ ਲਾਗੂ ਹੁੰਦੀ ਹੈ। ਇਸ ਕਰਕੇ ਸਾਨੂੰ ਹਰ ਕੰਮ ਵਿੱਚ ਸੋਚ ਸਮਝ ਕੇ ਕਰਮ ਕਰਨਾ ਚਾਹੀਦਾ ਹੈ। ਕਿਸੇ ਦੀ ਨਿੰਦਾ ਕਰਨ ਦੀ ਥਾਂ ਉਸਦੀ ਮਦਦ ਕਰੀਏ, ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਥਾਂ ਉਸਦੀ ਭਲਾਈ ਸੋਚੀਏ। ਜੇ ਅਸੀਂ ਚੰਗੇ ਕਰਮ ਕਰਾਂਗੇ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਵੀ ਸੁਖੀ ਹੋਵੇਗੀ। ਨਤੀਜਾ: ਚੰਗੇ ਤੇ ਮਾੜੇ ਕਰਮ ਕਦੇ ਵੀ ਵਿਅਰਥ ਨਹੀਂ ਜਾਂਦੇ। ਹਮੇਸ਼ਾ ਯਾਦ ਰੱਖੋ, ਕਰਮ ਇਨਸਾਨ ਦੇ ਨਸੀਬ ਨੂੰ ਬਣਾਉਂਦੇ ਹਨ। ਇਸ ਲਈ ਜੀਵਨ 'ਚ ਹਮੇਸ਼ਾ ਚੰਗੇ ਕਰਮ ਕਰਨ ਦੀ ਕੋਸ਼ਿਸ਼ ਕਰੋ, ਤਾਂ ਜੋ ਤੁਹਾਡਾ ਭਵਿੱਖ ਵੀ ਚਮਕਦਾ ਹੋਵੇ, ਲੋਕਾਂ ਦੇ ਦਿਲਾਂ ਵਿੱਚ ਤੁਹਾਡਾ ਸਥਾਨ ਬਣੇ।